ਸਰਕਾਰ ਦੀਆਂ ਜਿਹੜੀਆਂ ਕਾਰਪੋਰੇਟੀ ਪੱਖੀ ਨੀਤੀਆਂ ਨੇਗੀਆਂ, ਉਹ ਕੁਝ ਘਰਾਣਿਆਂ ਨੂੰ ਹੀ ਸੇਧਤ ਨੇਗੀਆਂ, ਜਿਹਦੇ ਬਾਬਤ ਸਾਡੇ ਇੱਕ ਪੰਜਾਬੀ ਟ੍ਰਿਬਿਊਨ ਦੇ ਸੰਪਾਦਕ ਡਾਕਟਰ ਸਵਰਾਜ ਨੇ ਇੱਕ ਅੰਕੜਾ ਦਿੱਤਾ ਹੈਗਾ, ਪਿਛਲੇ ਦਿਨਾਂ ਦੀ ਉਹਨਾਂ ਦੀ ਸੰਪਾਦਕੀ 'ਚ ਛਪਿਆ ਸੀ। ਉਹ ਅੰਕੜਾ ਹੈਗਾ ਵੀ ਸਿਰਫ ਭਾਰਤ ਦੇ 21 ਲੋਕ ਨੇਗੇ, ਸਿਰਫ 21 ਲੋਕ ਨੇਗੇ ਜਿਨ੍ਹਾਂ ਕੋਲੇ ਭਾਰਤ ਦੇ 70 ਕਰੋੜ ਆਬਾਦੀ ਦੇ ਬਰਾਬਰ ਦੀ ਸੰਪਤੀ ਹੈਗੀ। 70 ਕਰੋੜ ਲੋਕਾਂ ਦੇ ਬਰਾਬਰ ਦੀ ਸੰਪਤੀ ਸਿਰਫ 21 ਕਰੋੜ ਲੋਕਾਂ ਕੋਲੇ ਹੈ। ਤੇ ਦੂਸਰੇ ਪਾਸੇ ਅੰਕੜੇ ਇਹ ਨੇਗੇ ਕਿ ਸਾਡੇ ਹਰ ਰੋਜ਼ ਸੱਤ ਕਿਸਾਨ ਤੇ ਮਜ਼ਦੂਰ ਭਰਾ ਸੁਸਾਈਡ ਕਰ ਰਹੇ ਹੈਗੇ, ਕਿਉਂਕਿ ਉਹਨਾਂ ਸਿਰ ਥੋੜਾ ਜਿਹਾ ਵੀ ਕਰਜ਼ਾ ਹੋ ਜਾਂਦਾ, ਛੋਟੇ-ਮੋਟੇ ਬੈਂਕਾਂ ਦੇ ਨੋਟਿਸਾਂ ਤੋਂ ਡਰਦੇ ਮਾਰੇ ਹੀ ਸੁਸਾਈਡ ਕਰ ਜਾਂਦੇ ਨੇਗੇ। ਤੇ ਦੂਸਰੇ ਪਾਸੇ ਪਿਛਲੇ 2-3 ਸਾਲਾਂ ਦੇ ਵਿੱਚ ਹੀ ਕਾਰਪੋਰੇਟਾਂ ਦਾ 13 ਲੱਖ ਕਰੋੜ ਰੁਪਈਆ ਇਸ ਸਰਕਾਰ ਨੇ ਉਹਦੇ ਕਰਜ਼ੇ ਤੇ ਲੀਕ ਮਾਰੀ ਹੈ ਕਿ 13 ਲੱਖ ਕਰੋੜ ਦੇ ਉੱਤੇ। ਸੋ ਦੂਸਰੀ ਗੱਲ ਹੈ, ਇੱਕ ਪ੍ਰਧਾਨ ਮੰਤਰੀ ਦਾ ਦੋਸਤ ਹੈਗਾ ਅਡਾਨੀ, ਜਿਹੜਾ 2014 ਦੇ ਵਿੱਚ 135ਵੇਂ ਨੰਬਰ ਸੀਗਾ ਦੁਨੀਆ ਦੀ ਅਮੀਰਾਂ ਦੀ ਸੂਚੀ ਦੇ ਵਿੱਚ, 135ਵੇਂ ਨੰਬਰ ਤੇ, ਤੇ ਜਿਹੜਾ 2023 ਦੇ ਵਿੱਚ ਦੂਸਰੇ ਨੰਬਰ ਤੇ ਆ ਗਿਆ, ਅਮੀਰਾਂ ਦੀ ਸੂਚੀ 'ਚ ਦੂਸਰੇ ਨੰਬਰ ਤੇ। ਪਰ ਦੂਸਰੇ ਪਾਸੇ ਸਾਡੇ ਭਾਰਤ ਦਾ ਜਿਹੜਾ ਭੁੱਖਮਰੀ ਦਾ ਅੰਕੜਾ ਹੈਗਾ, ਜਿਹੜੇ ਸਾਡੇ ਭੁੱਖਮਰੀ ਫੈਲੀ ਹੋਈ ਹੈ ਦੇਸ਼ 'ਚ, ਜਿਹ 'ਚ ਰੋਜ਼ 32 ਤੋਂ 33 ਕਰੋੜ ਲੋਕ ਭੁੱਖੇ ਸੌਂਦੇ ਨੇਗੇ, ਉਹਨਾਂ ਦੇ ਗ੍ਰਾਫ ਦੇ ਵਿੱਚ ਸਾਡੇ ਦੇਸ਼ ਦਾ ਇਹ ਹਾਲ ਹੋ ਗਿਆ ਵੀ ਅਸੀਂ ਸਾਡੇ ਗੁਆਂਢੀ ਦੇਸ਼ ਨੇ ਜਿਹੜੇ ਸਾਡੇ ਬੰਗਲਾਦੇਸ਼ ਆ, ਨੇਪਾਲ ਹੈ, ਪਾਕਿਸਤਾਨ ਹੈ, ਸ੍ਰੀਲੰਕਾ ਹੈ, ਉਹਨਾਂ ਦੇਸ਼ਾਂ ਦੇ ਨਾਲੋਂ ਵੀ ਸਾਡੇ ਦੇਸ਼ ਦੇ ਵਿੱਚ ਜਿਹੜੀ ਭੁੱਖਮਰੀ ਹੈਗੀ ਉਹਨਾਂ ਚੋਂ ਵੱਧ ਹੈ। ਸਾਡੀਆਂ ਜਿਹੜੀਆਂ ਮਾਵਾਂ ਬੈਠੀਆਂ, ਸਾਡੀਆਂ ਭੈਣਾਂ ਬੈਠੀਆਂ, ਇਹਨਾਂ ਦੇ ਵਿੱਚ ਕੁਪੋਸ਼ਣ ਹੈ ਜਿਹੜਾ, ਉਹਦੀ ਰੇਸ਼ੋ 60% ਤੋਂ ਵੀ ਵੱਧ ਫੈਲੀ ਹੋਈ ਹੈ। ਸਾਡੇ ਲੋਕਾਂ ਨੂੰ ਲੋੜ ਇਸ ਚੀਜ਼ ਦੀ ਹੈ ਵੀ ਰੁਜ਼ਗਾਰ ਦਿੱਤਾ ਜਾਵੇ, ਜਿਵੇਂ ਕਿ ਪਹਿਲੇ ਬੁਲਾਰੇ ਬੋਲ ਕੇ ਗਏ ਨੇ ਵੀ ਸਾਡੇ ਲੋਕਾਂ ਨੂੰ ਰੁਜ਼ਗਾਰ ਦਿਓ, ਬੱਚੇ ਸਾਡੇ ਬਾਹਰ ਜਾ ਰਹੇ ਆ, ਉਹ ਨਹੀਂ ਦਿੱਤਾ ਜਾ ਰਿਹਾ। ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਸਾਲ 2 ਕਰੋੜ ਲੋਕਾਂ ਨੂੰ ਨੌਕਰੀਆਂ ਦੇਵਾਂਗੇ, ਉਹ ਵਾਅਦਾ ਨਹੀਂ ਸਾਡਾ ਪੂਰਾ ਹੋਇਆ। ਸਿਹਤ ਸਹੂਲਤਾਂ ਦਾ ਕਿਸੇ ਤੋਂ ਛੁਪਿਆ ਹੋਇਆ ਨਹੀਂ। ਇੱਕ ਮੁਲਾਜ਼ਮ ਵੀ ਕਿਸੇ ਪ੍ਰਾਈਵੇਟ ਹਸਪਤਾਲ 'ਚ ਚਲੇ ਜਾਵੇ, ਉਹ ਵੀ ਡਰਦਾ ਹੈ। ਇੱਕ ਇੱਕ ਰਾਤ ਦਾ 20-20 ਹਜ਼ਾਰ ਰੁਪਈਆ ਝਾੜ ਲਿਆ ਜਾਂਦਾ ਹੈ। ਗਰੀਬ ਤਾਂ ਸੋਚ ਵੀ ਨਹੀਂ ਸਕਦਾ ਕਿ ਮੈਂ ਹਸਪਤਾਲ 'ਚ ਕਿਸੇ ਪ੍ਰਾਈਵੇਟ 'ਚ ਇਲਾਜ ਕਰਾਵਾਂ।
ਦੂਸਰੇ ਪਾਸੇ ਸਾਡੀ ਅੱਧੀ ਆਬਾਦੀ ਹੈ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਜਿਹੜੀਆਂ ਸਵੇਰੇ 6 ਵਜੇ ਘਰੋਂ ਨਿਕਲਦੀਆਂ ਨੇ ਤੇ ਸ਼ਾਮ ਨੂੰ 7 ਵਜੇ ਤੋਂ ਪਹਿਲਾਂ ਘਰੇ ਵੜਦੀਆਂ ਨੇਗੀਆਂ, ਕਿਉਂਕਿ ਉਹਨਾਂ ਦੇ ਲਈ ਬਾਅਦ ਦਾ ਸਮਾਂ ਸੁਰੱਖਿਅਤ ਨਹੀਂਗਾ। ਲੋੜ ਉਹਨਾਂ ਚੀਜ਼ਾਂ ਤੇ ਪੈਸੇ ਲਾਉਣ ਦੀ ਹੈ, ਰੁਜ਼ਗਾਰ ਦੇਣ ਦੀ, ਸਿੱਖਿਆ ਤੇ ਪੈਸੇ ਲਾਉਣ ਦੀ, ਜਿਹਦੇ ਬਜਟ ਤੇ ਕਟੌਤੀ ਲਾਈ ਜਾ ਰਹੀ ਆ। ਪਰ ਬਣਾਇਆ ਕੀ ਜਾ ਰਿਹਾ? ਮੰਦਰਾਂ ਤੇ 3-3 ਹਜ਼ਾਰ ਕਰੋੜ ਰੁਪਈਆ ਲਾਇਆ ਜਾ ਰਿਹਾ, ਮੰਦਰਾਂ ਤੇ 3-3 ਹਜ਼ਾਰ ਕਰੋੜ। ਸਾਨੂੰ ਕੋਈ ਰੰਜ ਨਹੀਂ, ਮੰਦਰ ਬਣਾਓ, ਗੁਰਦੁਆਰੇ ਬਣਾਓ, ਮਸੀਤਾਂ ਬਣਾਓ, ਪਰ ਇਹਨਾਂ ਨੂੰ ਵਾਧਾ ਕਰਨ ਵਾਲੇ ਜਿਹੜੇ ਲੋਕ ਨੇਗੇ, ਇਹਨਾਂ ਦੀ ਪਹਿਲ ਇਹਨਾਂ ਦੀ ਹੋਣੀ ਚਾਹੀਦੀ ਹੈ। ਧਰਮਾਂ ਬਾਅਦ ਦੀਆਂ ਗੱਲਾਂ ਨੇਗੀਆਂ। ਸੋ ਦੂਸਰੀ ਗੱਲ ਹੈ ਭਰਾਵੋ, ਜਿਵੇਂ ਸਾਡੇ ਬਹੁਤ ਸਾਰੇ ਬੁਲਾਰੇ ਬੋਲ ਕੇ ਗਏ ਨੇਗੇ ਕਿ ਵੀ ਜਿਹੜੀ ਖੇਤੀ ਹੈਗੀ, ਭੋਜਨ ਹੈ ਸਾਡਾ, ਉਹ ਸਾਰਾ ਜ਼ਮੀਨਾਂ ਤੋਂ ਆਉਣਾ ਹੈਗਾ। ਪਰ ਇੱਕ ਗੱਲ ਮੈਂ ਤੁਹਾਨੂੰ ਸਾਫ਼ ਕਰ ਦੇਣੀ ਚਾਹੁੰਦਾ ਗਾ ਕਿ ਸਾਡੇ ਪੱਛਮ ਦੇ ਮੁਲਕਾਂ ਦੇ ਵਿੱਚ 270 ਇਹੋ ਜਿਹੇ ਪਲਾਂਟ ਲੱਗ ਚੁੱਕੇ ਨੇਗੇ, ਜਿਨ੍ਹਾਂ ਦੇ ਲਈ ਭੋਜਨ ਦੇ ਲਈ ਜ਼ਮੀਨ ਦੀ ਲੋੜ ਨਹੀਂਗੀ। ਉਹਦੇ ਲਈ ਜ਼ਮੀਨ ਦੀ ਨਹੀਂ, ਹਵਾ ਚੋਂ ਮੋਲੀਕਿਊਲ ਲੈ ਕੇ ਤੇ ਹੋਰ ਦੁੱਧ ਬਿਨਾਂ ਪੋਲਟਰੀ ਫਾਰਮ ਤੋਂ ਅਮਰੀਕਾ ਦੇ ਵਿੱਚ ਕਿ ਮਤਲਬ ਕਿ ਜਿਹੜਾ ਮੁਰਗਾ ਹੈਗਾ, ਉਹ ਹੁਣ ਲੈਬ 'ਚ ਤਿਆਰ ਹੁੰਦਾ, ਪੋਲਟਰੀ ਫਾਰਮਾਂ 'ਚ ਤਿਆਰ ਨਹੀਂ ਹੁੰਦਾ।
ਨਹੀਂ, ਨਹੀਂ ਵੀਰੇ, ਵੈਸੇ। ਓਕੇ, ਓਕੇ ਵੀਰੇ।
ਤੇ ਸਾਡੇ ਲਈ ਨਵੀਂ ਚੁਣੌਤੀ ਹੈਗੀ।